ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਪੰਜਾਬੀ ਦੀ ਤਿਆਰ ਪੁਸਤਕ ਦਾ ਅੱਠਵਾਂ ਸੈੱਟ ਸ਼ੁਰੂ ਕੀਤਾ ਹੋਇਆ ਬੇਟਾ। ਤਾਂ ਅੱਠਵੇਂ ਸੈੱਟ ਦਾ ਲਾਸਟ ਪੈਰਾ ਕਰਨ ਲੱਗੇ ਹਾਂ ਬੇਟਾ। ਕੁੱਲ 20 ਸੈੱਟ ਹੈ ਇਸ ਕਿਤਾਬ ਦੇ ਵਿੱਚ, ਆਪਾਂ ਧਿਆਨ ਨਾਲ ਪੜ੍ਹਾਂਗੇ। ਕਹਿੰਦਾ, ਅਮਰ ਤੀਜੀ ਜਮਾਤ ਵਿੱਚ ਪੜ੍ਹਦਾ ਸੀ। ਉਸ ਕੋਲ ਤਿੰਨ ਪਿਆਰੇ ਪਿਆਰੇ ਛੋਟੇ ਖਰਗੋਸ਼ ਸਨ। ਅਮਰ ਆਪਣੇ ਖਰਗੋਸ਼ਾਂ ਨੂੰ ਬਹੁਤ ਪਿਆਰ ਕਰਦਾ ਸੀ। ਸਕੂਲ ਜਾਣ ਤੋਂ ਪਹਿਲਾਂ ਉਹ ਪਾਰਕ ਵਿੱਚੋਂ ਹਰਾ ਹਰਾ ਨਰਮ ਘਾਹ ਲਿਆ ਕੇ ਆਪਣੇ ਖਰਗੋਸ਼ਾਂ ਨੂੰ ਖੁਆਉਂਦਾ ਸੀ ਅਤੇ ਫਿਰ ਸਕੂਲ ਜਾਂਦਾ ਸੀ। ਉਹ ਸਕੂਲੋਂ ਵਾਪਸ ਆ ਕੇ ਵੀ ਉਹਨਾਂ ਲਈ ਘਾਹ ਲੈ ਕੇ ਆਉਂਦਾ ਸੀ। ਕੌਣ ਬੇਟਾ? ਅਮਰ। ਠੀਕ ਹੈ, ਖਰਗੋਸ਼ਾਂ ਨਾਲ ਪਿਆਰ ਕਰਦਾ ਸੀਗਾ। ਅੱਗੇ ਕਹਿੰਦਾ, ਇੱਕ ਵਾਰ ਦੀ ਗੱਲ ਹੈ ਕਿ ਅਮਰ ਸਕੂਲੋਂ ਲੇਟ ਹੋ ਗਿਆ ਸੀ, ਇਸ ਲਈ ਉਹ ਖਰਗੋਸ਼ਾਂ ਲਈ ਘਾਹ ਲਿਆਉਣਾ ਭੁੱਲ ਗਿਆ ਤੇ ਸਕੂਲ ਚਲਾ ਗਿਆ। ਜਦੋਂ ਉਹ ਸਕੂਲ ਤੋਂ ਵਾਪਸ ਆਇਆ ਤਾਂ ਖਰਗੋਸ਼ ਉਹਨਾਂ ਦੇ ਘਰ ਨਹੀਂ ਸਨ। ਅਮਰ ਨੇ ਕਾਫੀ ਭਾਲ ਕੀਤੀ, ਪਰ ਉਹ ਕਿਤੇ ਨਹੀਂ ਮਿਲੇ। ਸਾਰਿਆਂ ਨੂੰ ਪੁੱਛਿਆ, ਪਰ ਖਰਗੋਸ਼ ਕਿਤੇ ਨਹੀਂ ਮਿਲੇ। ਅਮਰ ਉਦਾਸ ਹੋ ਗਿਆ। ਰੋਣ ਨਾਲ ਉਸ ਦੀਆਂ ਅੱਖਾਂ ਲਾਲ ਹੋ ਗਈਆਂ। ਹੁਣ ਪਾਰਕ ਵਿੱਚ ਬੈਠਾ ਅਮਰ ਰੋਣ ਲੱਗ ਪਿਆ। ਕੁਝ ਸਮੇਂ ਬਾਅਦ ਉਹ ਦੇਖਦਾ ਹੈ ਕਿ ਉਸ ਦੇ ਤਿੰਨੇ ਖਰਗੋਸ਼ ਘਾਹ ਖਾ ਰਹੇ ਸਨ ਅਤੇ ਖੇਡ ਰਹੇ ਸਨ। ਕਿੱਥੇ? ਪਾਰਕ ਦੇ ਵਿੱਚ। ਅਮਰ ਖੁਸ਼ ਸੀ ਤੇ ਸਮਝ ਗਿਆ ਸੀ ਕਿ ਉਹ ਪਾਰਕ ਵਿੱਚ ਇਸ ਲਈ ਆਏ ਹਨ ਕਿਉਂਕਿ ਉਹਨਾਂ ਨੂੰ ਭੁੱਖ ਲੱਗੀ ਸੀ। ਜਦੋਂ ਮੈਨੂੰ ਭੁੱਖ ਲੱਗਦੀ ਹੈ, ਮੈਂ ਆਪਣੀ ਮਾਂ ਤੋਂ ਭੋਜਨ ਮੰਗਦਾ ਹਾਂ, ਪਰ ਉਹਨਾਂ ਦੀ ਤਾਂ ਮਾਂ ਵੀ ਨਹੀਂ ਹੈ। ਉਹ ਖਰਗੋਸ਼ਾਂ ਨੂੰ ਮਿਲ ਕੇ ਉਦਾਸ ਵੀ ਸੀ ਤੇ ਖੁਸ਼ੀ ਵੀ ਹੋਈ। ਠੀਕ ਹੈ ਬੇਟਾ, ਤਾਂ ਇਹ ਆਪਾਂ ਪੈਰਾ ਪੜ੍ਹ ਲਿਆ। ਹੁਣ ਆਪਾਂ ਉੱਤਰ ਦਿੰਨੇ ਆ। ਕਹਿੰਦਾ, ਇਸ ਪੈਰੇ ਤੋਂ ਸਾਨੂੰ ਕੀ ਸਬਕ ਮਿਲਦਾ ਹੈ? ਜੈਸਾ ਕਰੇਗਾ ਵੈਸਾ। ਉਦਾਸੀ ਉਸ ਨੂੰ ਛੂਹ ਨਹੀਂ ਸਕਦੀ ਜੋ ਦੂਜਿਆਂ ਦੇ ਦੁੱਖ ਨੂੰ ਸਮਝਦਾ। ਸਾਨੂੰ ਆਪਣਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਖਰਗੋਸ਼ਾਂ ਨੂੰ ਰੋਜ਼ਾਨਾ ਘਾਹ ਖੁਆਉਣਾ ਚਾਹੀਦਾ। ਮੁੱਖ ਰੂਪ ਵਿੱਚ ਬੇਟਾ ਆਹ ਆ, ਜਿਨ੍ਹਾਂ ਨਾਲ ਅਸੀਂ ਪਿਆਰ ਕਰਦੇ ਹਾਂ, ਸਾਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ। ਉਹ ਖਰਗੋਸ਼ਾਂ ਨੂੰ ਪਿਆਰ ਕਰਦਾ ਸੀਗਾ ਨਾ, ਤੇ ਸਾਨੂੰ ਆਪਣਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਠੀਕ ਹੈ, ਮੁੱਖ ਰੂਪ ਵਿੱਚ ਇਹ ਬੈਸਟ ਆਨਸਰ ਹੈਗਾ। ਅੱਗੇ ਆ ਗਿਆ ਬੇਟਾ 157। ਕਹਿੰਦਾ, ਅਮਰ ਇੱਕ ਦਿਨ ਕੀ ਭੁੱਲ ਗਿਆ? ਸਕੂਲ ਜਾਣਾ ਭੁੱਲ ਗਿਆ ਸੀ, ਸਕੂਲ ਦਾ ਕੰਮ ਕਰਨਾ, ਪਾਰਕ ਦਾ ਦੌਰਾ ਕਰਨਾ ਭੁੱਲ ਗਿਆ ਸੀ, ਖਰਗੋਸ਼ਾਂ ਨੂੰ ਘਾਹ ਖਵਾਉਣਾ ਭੁੱਲ ਗਿਆ ਸੀ। ਤਾਂ ਬੇਟਾ ਇਹ ਬੈਸਟ ਆਨਸਰ ਆ ਵੀ ਖਰਗੋਸ਼ਾਂ ਨੂੰ ਘਾਹ ਖਵਾਉਣਾ ਭੁੱਲ ਗਿਆ ਸੀ। ਅਮਰ ਕਿਸ ਜਮਾਤ ਵਿੱਚ ਪੜ੍ਹਦਾ ਹੈ? ਠੀਕ ਹੈ, ਕਿਹੜੀ ਜਮਾਤ ਦੇ ਵਿੱਚ ਪੜ੍ਹਦਾ ਬੇਟਾ ਅਮਰ?
ਤਾਂ ਆਪਾਂ ਬੇਟਾ ਪੈਰੇ ਦੇ ਵਿੱਚ ਕੀਤਾ ਸੀਗਾ ਵੀ ਅਮਰ ਜਿਹੜਾ ਹੈਗਾ ਉਹ ਤੀਜੀ ਜਮਾਤ ਦੇ ਵਿੱਚ ਪੜ੍ਹਦਾ ਸੀ। ਠੀਕ ਹੈ ਬੇਟਾ। ਅਮਰ ਦੇ ਖਰਗੋਸ਼ ਕਿੱਥੇ ਗਏ ਸਨ? ਅਮਰ ਨਾਲ ਸਕੂਲ ਗਏ ਸੀ, ਪਾਰਕ ਵਿੱਚ ਘਾਹ ਖਾਣ ਗਏ, ਘਰ ਵਿੱਚ, ਗੁਆਂਢੀਆਂ ਦੇ ਘਰ। ਤਾਂ ਕਿੱਥੇ ਗਏ ਸੀ? ਪਾਰਕ ਦੇ ਵਿੱਚ ਘਾਹ ਖਾਣ ਚਲੇ ਗਏ ਸੀ। ਅੱਗੇ ਆ ਗਿਆ ਬੇਟਾ, ਕੋਮਲ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਕੋਮਲ ਬੇਟਾ, ਕੋਮਲ ਹੁੰਦਾ ਹੈ ਨਰਮ ਤੇ ਸਾਫ਼, ਨਰਮ, ਸ਼ੁੱਧ, ਸਖਤ। ਸਖਤ ਬੇਟਾ, ਕੋਮਲ ਦਾ ਵਿਰੋਧੀ ਕੀ ਹੋਊਗਾ? ਸਖਤ। ਇਹ ਸੀਗਾ ਬੇਟਾ 8ਵੇਂ ਸੈੱਟ ਦਾ ਲਾਸਟ ਪੈਰਾ। ਅਗਲਾ ਪੈਰੇ ਜਿਹੜੇ, ਅਗਲਾ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ ਹੈ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।